ਉਨੇ ਅਜੋਬੇ ਕਹਾਣੇ ਜਿੰਨੇ ਮੂਹਰੇ ਬਣਾਏ ਬੱਚੇ ਜਿਹੜੇ ਬਹਿਣਦੇ ਵੀ ਉੱਠੋ ਕਮੀ ਦਾ ਜਿਹੜੀ ਮੂਹਰੇ ਆਉਂਦੀ ਨਹੀਂ ਉਹ ਅੱਡੀ ਚੜਕਾ ਬਾਜਰੀ ਨਾਲ ਬੈਠੇ ਜਿਹੜੇ ਸਟੇਟ ਬੈਠੇ ਮੇਰਾ ਵੀ ਲੱਗਣੀ ਚੱਲੇਗੀ ਰੋਜ਼ਾਨਾ ਦੀ ਤੇਰਾ ਜਦੋਂ ਸਮਰਾਲਾ ਇਲਾਕੇ ਦੇ ਇੱਕ ਸਕੂਲ ਦੀ ਵੈਨ ਬੱਚਿਆਂ ਲੈ ਕੇ ਜਾ ਰਹੀ ਸੀ ਤਾਂ ਫੋਰਚਨਰ ਗੱਡੀ ਸਵਾਰ ਮਹਿਲਾ ਵੱਲੋਂ ਸਕੂਲ ਬੱਸ ਨੂੰ ਰੋਕ ਕੇ ਪਿਸਟਲ ਸਣੇ ਬੱਸ ਵਿੱਚ ਵੜ ਗਏ ਤੇ ਬੱਚਿਆਂ ਡਰਾਉਣ ਲੱਗੇ ਕਿ ਜੋ ਵੀਡੀਓ ਬਣਾਈ ਹੈ ਉਸ ਨੂੰ ਡਿਲੀਟ ਕਰ ਦਿਓ ਸਬੰਧਤ ਨਿੱਜੀ ਸਕੂਲ ਦੇ ਪ੍ਰਿੰਸੀਪਲ ਨੇ ਦੱਸਿਆ ਕਿ ਸਕੂਲ ਦੀ ਵੈਨ ਜਿਸ ਵਿੱਚ 11ਵੀਂ ਤੇ 12ਵੀਂ ਕਲਾਸ ਦੇ 11 ਵਿਦਿਆਰਥਣਾਂ ਤੇ 14 ਵਿਦਿਆਰਥੀ ਮੌਜੂਦ ਸਨ ਇਹ ਵੈਨ ਜਦੋਂ ਸਮਰਾਲਾ ਬਾਈਪਾਸ ਉੱਪਰ ਸਾਡੇ ਸਕੂਲ ਦੇ ਨੇੜੇ ਪੁੱਜਣ ਵਾਲੀ ਸੀ ਤਾਂ ਪਿੱਛੋਂ ਤੋਂ ਇੱਕ ਫੋਰਚਨਰ ਗੱਡੀ ਜਿਸ ਨੂੰ ਇੱਕ ਮਹਿਲਾ ਚਲਾ ਰਹੀ ਸੀ ਉਸ ਮਹਿਲਾ ਵੱਲੋਂ ਆਪਣੀ ਗੱਡੀ ਨੂੰ ਸਕ ਅੱਤ ਵਜੇ ਪਿਸਟਲ ਸੀ ਉਹ ਮਹਿਲਾ ਵੈਨ ਦੇ ਅੰਦਰ ਦਾਖਲ ਹੋਈ ਤੇ ਉਸਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਜੋ ਵੀਡੀਓ ਬਣਾ ਰਹੀ ਸੀ ਉਸ ਨੂੰ ਤੁਰੰਤ ਡਿਲੀਟ ਕਰੋ ਉਹਨਾਂ ਨੇ ਕਿਹਾ ਕਿ ਹਾਲਾਂਕਿ ਇਹ ਬੱਚੇ ਸਨੈਪਚੈਟ ਖੇល ਰਹੇ ਸੀ ਉਹਨਾਂ ਨੇ ਕਿਹਾ ਕਿ ਇਸ ਕਟਨਕਰਨ ਤੋਂ ਬਾਅਦ ਵੈਨ ਅੰਦਰ ਬੱਚੇ ਬੁਰੀ ਤਰ੍ਹਾਂ ਸੱਮ ਗਏ ਸਬੰਧ ਵਿੱਚ ਪ੍ਰਿੰਸੀਪਲ ਤੋਂ ਜਦੋਂ ਪੁੱਛਿਆ ਤਾਂ ਸਕੂਲ ਵਿੱਚ ਬੱਚਿਆਂ ਵੱਲ ਮੋਬਾਈਲ ਲੈ ਕੇ ਆਉਣ ਦੀ ਮਨਜ਼ੂਰੀ ਹੈ ਤਾਂ ਉਹਨਾਂ ਕਿਹਾ ਸਕੂਲ ਲੱਗਣ ਤੋਂ ਪਹਿਲਾਂ ਹੀ ਮੋਬਾਈਲ ਜਮ੍ਹਾਂ ਕਰ ਦਿੱਤੇ ਜਾਂਦੇ ਨੇ ਇਸ ਸਬੰਧ ਵਿੱਚ ਜਦੋਂ ਥਾਣਾ ਮੁਖੀ ਦਵਿੰਦਰ ਪਾਲ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪੁਲਿਸ ਨੇ ਮਾਮਲਾ ਸ਼ੱਕੀ ਲੱਗ ਰਿਹਾ ਹੈ ਬਣਦੀ ਤ ਸਸਿਕਾ ਜੀ ਮੇਰਾ ਨਾਮ ਸਵਾਤੀ ਕਈ ਮੈਂ ਪ੍ਰਿੰਸੀਪਲ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਸਮਰਾਲਾ ਝਲਪੁਰਾ ਤੋਂ ਹਾਂ ਤੇ ਕੱਲ ਇੱਕ ਬਹੁਤ ਹੀ ਅਜੀਬ ਜੀ ਘਟਨਾ ਘਟੀ ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ ਕਿਉਂਕਿ ਸਕੂਲ ਅਰਗੀ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਕੰਜ਼ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ ਸਾਡੇ ਬੱਚੇ ਮਾਚੀ ਵਾਲਾ ਤੋਂ ਵੈਨ ਚ ਆ ਰਹੇ ਸੀ ਲਗਭਗ 25 ਬੱਚੇ ਸਵਾਸੀ ਵਿੱਚ 11 ਬੱਚੀਆਂ ਸੀ ਔਰ 14 ਲੜਕੇ ਸੀ ਸਾਰੇ ਮਾਈਨਰ ਸੀ ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ ਵਿੱਚ ਦੋਸਤਾਂ ਦੀ ਸਡਨਲੀ ਉਹਨਾਂ ਦੀ ਵੈਨ अनन लेडी नै रोकि जाइभर चला आ... ਉਹ ਫਾਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚਾਈ ਉਹਦੇ ਕੋਲ ਗਨ ਸੀ ਔਰ ਉਹਨੇ ਬੱਚਾ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ ਤਾ ਮੇਰੀ ਵੀਡੀਓ ਬਣਾਈ ਹੈ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ ਦੋ ਉਹਨਾਂ ਨੇ ਆਪਣੀ ਵੀਡੀਓ ਡਿਲੀਟ ਕੀਤੀਆਂ ਪਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੀ ਹੋਈ ਗੱਡੀ ਦੇ ਵਿੱਚ ਉਤਰ ਗਈ ਪਰ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਹੀ ਹੋ ਰਿਹਾ ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਬੱਚੇ ਕਹਦੇ ਬਹੁਤ ਜ਼ਿਆਦਾ ਟਰੋਮਾ ਚ ਨੇ ਤੇ ਅਸੀਂ ਪ੍ਰਸ਼ਾਸਨ ਤੋਂ ਮੀਡੀਆ ਤੋਂ ਚਾਹਨੀ ਆ ਵੀ ਸਾਡੀ ਹੈਲਪ ਕਰਨ ਜਾਤੋ ਜ਼ਿਆਦਾ ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ ਕਿਉਂਕਿ ਬੱਚੇ ਆਪਸ ਆਪਾਂ ਦੇ ਸਾਂਝੇ ਹਨ ਕਿਸੇ ਦੀ ਵੀ ਸੁਰੱਖਿਆ ਜਿਹੜੀ ਆਪਣੇ ਹੱਥ ਚ ਰਹਿਣੀ ਚਾਹੀਦੀ ਔਰ ਖਾਸ ਕਰਕੇ ਬੱਚਿਆਂ ਨੂੰ ਐਸੇ ਟਰੋਮਾ ਤੋਂ ਨਾ ਗੁਜ਼ਰਨਾ ਪਵੇ ਸਾਡੀ ਆਈ ਰਿਕੁਐਸਟ ਹੈ ਜਿਹੜੀ ਉਹ ਲੇਡੀ ਸੀ ਕੋਈ ਗੰਨ ਵਗੈਰਾ ਤੁਸੀਂ ਕਹਿ ਰਹੇ ਹੋ ਕੋਈ ਮੁਲਾਜ਼ਮ ਵਗੈਰਾ ਸੀ ਕੀ ਕੁਝ ਪਤਾ ਨਹੀਂ ਉਹਨਾਂ ਨੂੰ ਦੇਖ ਕੇ ਕਿਆ ਲੱਗ ਰਿਹਾ ਸੀ ਉਹ ਬਹੁਤ ਗੁੱਸੇ ਚ ਚੜੀ ਜਿਵੇਂ ਕਿ ਕੁਝ ਬੱਚਿਆਂ ਨੇ ਦੱਸਿਆ ਕਿ ਮੈਮ ਕਿ ਉਹ ਐ ਲੱਗ ਰਿਹਾ ਸੀ ਜਿਵੇਂ ਆਪਣੇ ਸੈਂਸਿਸ ਚ ਨਹੀਂ ਹੈ ਉਹ ਬਹੁਤ ਜ਼ਿਆਦਾ ਕੁਸਚਸ ਹੀ ਉਹਨਾਂ ਨੇ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਡੀਲੀਟ ਕਰਨ ਕਿਹਾ ਵੀਡੀਓ ਔਰ ਬਸ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਸਿਪਾਈ ਹੋਈ ਤੇ ਉਹ ਮਲੇਗੀ ਮਲਾਜਮ ਆਪਾਂ ਨਹੀਂ ਕਹਿ ਸਕਦੇ ਸ਼ਿਵਾਜਾ ਸਵਿਲੀਨ ਤੇ ਬਸ ਉਹਨਾਂ ਨੇ ਪਤਾ ਨਹੀਂ ਕਿਸ ਗੁੱਸੇ ਚ ਆ ਕੇ ਸਾਨੂੰ ਕਹੇ ਲੱਗਦਾ ਵੀ ਉਹ ਸ਼ਾਇਦ ਆਪਣੀ ਸੈਂਸਿਸ ਚ ਨਹੀਂ ਸੀ ਕਿਉਂਕਿ ਕੋਈ ਐਸਾ ਸਿਟੀਜ਼ਨ ਜਿਹਨੂੰ ਆਪਣੀ ਰਿਸਪੋਨਸੀਬਿਲਟੀਜ਼ ਨਹੀਂ ਪਤਾ ਉਹ ਹੀ ਇੰਨੇ ਛੋਟੇ ਛੋਟੇ ਬੱਚਾ ਤੇ ਗੰਤਾਂ ਸਾਲ ਰਹਾ ਮੈਮ ਬੱਚਿਆਂ ਨੂੰ ਕੁਝ ਦੱਸਿਆ ਕਿ ਇੰਦਰ ਦੀ ਕਿਹੜੀ ਵੀਡੀਓ ਜਿਹੜੀ ਉਹਨਾਂ ਨੇ ਬਣਾਈ ਸੀਗੀ ਜਿਹੜੀ ਡਿਲੀਟ ਕਰਾਈਆਂ ਨਹੀਂ ਜੀ ਬਸ ਇੱਕੋ ਹੀ ਵੀਡੀਓ ਸੀ ਜਿਆਦਾ ਕੋਈ ਨਹੀਂ ਸੀ ਬੱਚੇ ਆਪਸ ਵਿੱਚ ਛੇੜ ਰਹੇ ਸੀ ਇੱਕ ਬੱਚਾ ਨੂੰ ਛੇੜ ਰਹੇ ਸੀ ਕਿ ਜਦ ਵੀ ਕੋਈ ਭੈਂਗੀ ਕਾਰ ਗਿਆ ਕੋਚਾਰੀ ਸੀ ਵੀ ਇਹ ਤੇਰੇ ਅੰਕਲ ਦੀ ਕਾਰ ਤੇਰੇ ਮਾਮੇ ਦੀ ਜਦੋਂ ਇਹ ਉਹ ਆਦੀ ਸੀ ਤ੍ਰਿਕਾ ਤਾਂ ਬੈਕ ਸੀਟ ਤੇ ਬੈਠੇ ਬੱਚੇ ਨੇ ਫੋਰਚੂਨਰ ਗੱਡੀ ਦੇਖੀ ਚਿੱਟੇ ਰੰਗ ਦੀ ਉਹਨੇ ਕਿਹਾ ਵੀ ਦੇਖ ਤੇਰੇ ਮਾਮਨਾ ਦੀ ਵੀ ਗੱਡੀ ਆ ਗਈ ਔਰ ਉਸ ਤੋਂ ਬਾਅਦ ਉਹ ਬਸ ਇੱਕ ਸੈਕਿੰਡ ਦੀ ਆਇਮ ਕਰਕੇ ਬੱਚੇ ਵਾਲ ਨੂੰ ਕਰ ਦਿੱਤੀ ਗਈ ਜਿਹੜੇ ਬੱਚੇ ਨੂੰ ਚੜਾ ਰਹੇ ਸੀ ਬਸ ਇੰਨੀ ਵੀਡੀਓ ਸੀ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਵੀ ਕੀ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹ ਚ ਲੇਡੀ ਡਰਾਈਵ ਕਰ ਰਹੀ ਹੈ ਜਾਂ ਫਿਰ ਜੈਂਟਸ ਡਰਾਈਵ ਕਰ ਰਹੇ ਹਾਂ ਜਦੋਂ ਅੰਦਰ ਆ ਕੇ ਬੋਲੀ ਕਿ ਮੇਰੀ ਵੀਡੀਓ देन दे गॉट टू نو ਕਿ ਇਹ ਜਿਹੜੀ ਗੱਡੀ ਸੀ ਉਹ ਲੇਡੀ ਚਲਾ ਰਹੀ ਸੀ ਬੱਚਿਆਂ ਨੂੰ ਤਾਂ ਵੀ ਨਹੀਂ ਸੀ ਪਤਾ ਇੰਨੀ ਕੁ ਉਮਰ ਦੀ ਸੀ ਤੇ ਪਹਿਰਾਵਾ ਜਿਹੜਾ ਸੀ ਉਹ ਕਿੱਦਾਂ ਦੱਸ ਗਿਆ ਪਹਿਲਾ ਉਹਨਾਂ ਜਾ ਰਹੇ ਹੋ। ਉਹ ਲੋਧੀ ਆ ਰਹੇ ਤੋ ਆ ਰਹੇ ਸੀ ਉਹ ਚੰਡੀਗੜ੍ਹ ਜਾ ਰਹੇ ਸੀ ਪੈਦਾਵਾ ਵੈਸਟਰਨ ਸੀਗਾ। ਆਈ ਗੈਸ ਉਹਨਾਂ ਨੇ ਪੈਂਟਸ ਔਰ ਟੀ-ਸ਼ਰਟਸ ਵਗੈਰਾ ਵੀਅਰ ਕਿੰਨੀ ਸੀ? 30 ਤੋਂ 40 ਦੇ ਇਨ ਬੀਟਵੀਨ ਉਹਨਾਂ ਦੀ ਏਜ ਰਹੀ ਹੋਗੀ। ਮੈਂ ਗੱਲ ਕਰੀਏ ਸਟੂਡੈਂਟ ਦੀ ਤਾਂ ਸਟੂਡੈਂਟ ਨੂੰ ਆਪਣੇ ਸਕੂਲ 'ਚ ਆਲਾਓ ਹੈਗਾ ਪਰ ਮੋਬਾਈਲ ਵਗੈਰਾ ਜਿਹੜੇ ਨਹੀਂ ਹੋ। ਮੋਬਾਈਲਸ ਅਲਾਓ ਨਹੀਂ ਹੈ ਸਰ। ਜਦ ਬੱਚੇ ਪਲੱਸ 1 ਪਲੱਸ 2 ਚੋਇੰਗਦੇ ਨੇ ਉਹਨਾਂ ਦੀ ਜਲਦੀ ਛੁੱਟੀ ਹੁੰਦੀ ਹੈ। ਐਸ ਵਾਸ ਪੇਰੈਂਟ ਰਿਕਵੈਸਟ ਉਹ ਸਾਨੂੰ ਕਹਿੰਦੇ ਨੇ ਵੀ ਬੱਚੇ ਸਕੂਲ ਤੋਂ ਸਿੱਧਾ ਐਕਸਟਰਾ ਕਲਾਸਿਸ ਦੇ ਇੰਸ ਜਾਣ ਤੇ ਅਸੀਂ ਬਸ ਸਕੂਲ ਦੇ ਉਹ ਜਾ ਕੇ ਅਕਾਊਂਟ ਡਿਪਾਰਟਮੈਂਟ ਤੋਂ ਸਵੇਰੇ ਜਮਾ ਕਰਾ ਦਿੰਦੇ ਨੇ ਆਣ ਵੇਲੇ ਲੈਂਦੇ ਨੇ ਔਰ ਉਹਦੇ ਵਿੱਚ ਹੀ ਬੱਚੇ ਆਪਣੇ ਫੰਡ ਦੇ ਵਿੱਚ ਲੜਕੇ ਲੜਕੇ ਆਪਸ ਚ ਵੀਡੀਓ ਬਣਾ ਰਹੇ ਸੀ ਐਫ ਆਈ ਆਰ ਦਰਜ ਕਰਾ ਦਿੱਤੀ ਜੀ ਸਰ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਕਰਾ ਦਿੱਤੀ ਗਈ ਕੱਲ ਇੱਕ ਪੇਰੈਂਟ ਨੇ ਵੀ ਕਿਹਾ ਸੀ ਜਿਹਦੇ ਬੱਚੇ ਨੂੰ ਹਮ ਕੀਤਾ ਗਿਆ ਉਹਨਾਂ ਬੰਦੇ ਨੇ ਵੀ ਤਕਰੀਕਾ ਨਾ ਪੁਲਿਸ ਨੇ ਕੀ ਪੁਲਿਸ ਆਫਕੋਰਸ ਸਾਡਾ ਬਹੁਤ ਜ਼ਿਆਦਾ ਸਾਥ ਦੇਣ ਕੀ ਔਰ ਦੇ ਵੀ ਰਹੀ ਨਹੀਂ ਉਹਨਾਂ ਨੇ ਸਾਡੀ ਫਾਈਲ ਲੈ ਲਈ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਇਤੇ ਇਸ ਰੋਡ ਤੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿੱਥੇ ਬਹੁਤ ਹਾਈ ਡੈਫੀਨੇਸ਼ਨ ਵਾਲੇ ਕੈਮਰਾਜ਼ ਨੇ ਔਰ ਸਾਡੀ ਐਲਪਰ ਨੂੰ ਤਿਆਰ ਨਹੀਂ ਔਰ ਦੇਖਦੇ ਵਗੈਰਾ ਸਟੂਡੈਂਟ ਹਨ ਜਿਹੜੇ ਡਰਾਈਵਰ ਵਗੈਰਾ ਕਿਸੇ ਨੰਬਰ ਵਗੈਰਾ ਕੋਲ ਸਰ ਡਰਾਈਵਰ ਸਾਡੇ अराउंड 50 ইয়ার্স 올ਡ ਸੀਗੇ ਦੇਖੋ ਬੱਚੇ ਦੀ ਜ਼ਿੰਮੇਵਾਰੀ ਦੁਨੀਆ 'ਚ ਸਭ ਤੋਂ ਔਖੀ ਕੰਮ ਹੈ ਸਕੂਲ ਦੀ ਗੱਡੀ ਚਲਾਉਣਾ ਕਿਉਂਕਿ ਉਹ ਗੱਡੀ ਜਿਹੜੀ ਉਹ ਚਲਾਉਂਦੇ ਨੇ ਉਹ ਬੱਚੇ ਨੂੰ ਨਹੀਂ ਲੈ ਕੇ ਆਉਂਦੇ ਇੱਕ ਪਰਿਵਾਰ ਨੂੰ ਨਾਲ ਕੈਰੀ ਕਰਦੇ ਨੇ ਐਂਡ ਹੀ ਵਾਸਨ ਉਹ ਬਹੁਤ ਜ਼ਿਆਦਾ ਨਮ ਹੋ ਗਏ ਇਕਦਮ ਘਬਰਾ ਗਏ ਜਦੋਂ ਉਹਨਾਂ ਨੇ ਪਹਿਲਾਂ ਗਨ ਉਹਨਾਂ ਤੇ ਧਾਲੀਆ ਫਿਰ ਬੱਚਿਆਂ ਤੇ ਧਾਲੀਆ ਤੇ ਉਹ ਆਪਣੇ ਸੈਂਸਿਸ ਚ ਨਹੀਂ ਨੇ ਬੱਚਿਆਂ ਨੇ ਵੀ ਮੂਮੈਂਟ ਲਈਤੀ ਆਪਣੀ ਸੈਂਸਿਸ ਚ ਵਾਪਸ ਆਨ ਨੂੰ ਅ ਹੋਣ ਦੇ ਬਾਵਜੂਦ ਵੀ ਨਹੀਂ ਆਏ ਕਿਉਂਕਿ ਸਭ ਦੇ ਵਿੱਚ ਇੱਕ ਖੌਫ ਦਾ ਮਾਹੌਲ ਪੈਦਾ ਹੋ ਗਿਆ ਜੈਪ ਟਾਈਮ ਵੀ ਹੋ ਸਕਦਾ ਦੂਜੇ ਕਰ ਸਰ بچے 12:30 ਤੋਂ 12:45 ਦੇ ਵਿੱਚ ਦਾ ਟਾਈਮ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਮੈਮ 24 ਘੰਟੇ ਜਿਹੜਾ ਹਾਈਵੇ ਚੱਲਦਾ ਵਾ ਕੀ ਮੰਨ ਕਰਦੇ ਹੋ ਕਿ ਵੀ 24 ਘੰਟੇ ਜਿਹੜਾ ਰੋਡ ਚੱਲਦਾ ਹੈ ਇਦਾਂ ਦੀ ਘਟਨਾ ਹੋਣੀ ਕਿਵੇਂ ਦੇਖਦੇ ਨੇ ਸਰ ਇਸ ਕਰਨਾ ਤਾਂ ਮੈਂ ਕੁਛ ਕਹਿ ਨਹੀਂ ਸਕਦੀ ਇਹਨੂੰ ਤਾਂ ਪਹਿਲਾਂ ਐ ਕਹਸਾ ਤੇ ਵੀ ਲਾਅ ਐਂਡ ਆਰਡਰ ਤਾਂ ਲੋਕਾਂ ਨੂੰ ਛੱਡਾ ਰਹੀ ਨਹੀਂ ਰਿਹਾ ਜੀ ਆ ਜੋ ਗੰਨਿਆ ਤਾਂ ਕਿਸੇ ਤੇ ਵੀ ਤਾਨਣਗੇ ਔਰ ਉਹ ਵੀ ਛੋਟੇ ਛੋਟੇ ਬੱਚਿਆਂ ਤੇ ਆਫ ਕੌਰਸ ਉਹਨਾਂ ਦੀ ਫੈਮਲੀ ਚ ਵੀ ਬੱਚੇ ਹੋਣੇ ਇੱਕ ਵਾਰੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਇਹ ਕੰਮ ਬੱਚਿਆਂ ਨਾਲ ਕਰਨ ਜਾ ਰਿਹਾ ਠੀਕ ਹੈ ਔਰ ਮੈਨੂੰ ਲੱਗਦਾ ਵੀ ਇਹਦੇ ਤੇ ਇੱਕ ਸਟ੍ਰਿਕਟ ਕੋਈ ਰੂਲ ਹੋਣਾ ਚਾਹੀਦਾ ਵੀ ਕੋਈ ਵੀ ਆਪਣੀ ਚਾਹੇ ਉਹ ਲਾਇਸੈਂਸ ਗਨ ਹੋਵੇ ਜਾਂ ਉਹ ਉਹਨੂੰ ਕੈਰੀ ਕਰਕੇ ਐਵੇਂ ਲਹਿਰਾਂਦਾ ਹੋਇਆ ਸਬਕਾਂ ਤੇ ਤਾਣਾ ਜਾਵੇ ਦਾ ਨਾਮ ਸ਼ਿਵ ਕੁਮਾਰਾ ਮੈਂ ਸਮਰਾਲਾ ਦੇ ਰਹਿ ਮੇਰੇ ਬੱਚੇ ਗਾਰਡਨ ਵੈਲੀ ਦਿਾਲਪੁਰਾ ਪੜ੍ਹਦੇ ਨੇ ਕੀ ਘਟਨਾ ਵਾਪਰੀ ਇਹ ਸਰ ਆਪਣੇ ਇਥੋਂ ਮੱਛਵੜਾ ਤੋਂ ਬੈਂਡ ਦੇ ਵਿੱਚ ਦਿਾਲਪੁਰੇ ਤੋਂ ਮੱਛਵੜਾ ਬੈਂਡ ਦੇ ਵਿੱਚ ਜਾਂਦੇ ਨੇ ਉੱਥੋਂ ਵਾਪਸੀ ਤੇ ਆਉਂਦੇ ਹੋਏ ਇਹ ਘਟਨਾ ਵਾਪਰੀ ਹੈ ਹਾਈਵੇ ਦੇ ਉੱਪਰ ਇੱਥੇ ਆਪਣਾ ਇੱਕ ਲੇਡੀ ਨੇ ਆਪਣੇ ਬੈਂਡ ਦੇ ਅੱਗੇ ਗੱਡੀ ਲਗਾ ਕੇ ਬੱਚਿਆਂ ਨਾਲ ਬਤਮੀਜ਼ੀ ਕੀਤੀ ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ ਗਨ ਪੁਆਇੰਟ ਤੇ ਲਿਆ ਤੇ ਡਰਾਈਵਰ ਨੂੰ ਵੀ ਗਨ ਪੁਆਇੰਟ ਤੇ ਲਿਆ ਸਾਹਿਬ ਕੀ ਬਣਿਆ ਇਹ ਕਾਰਨ ਬਣਿਆ ਬੱਚੇ ਆਪਣੇ ਬੈਂਡ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਸੀਗੇ ਉਹ ਲੇਡੀ ਨੂੰ ਜਾਂ ਤਾਂ ਮਿਸ ਅੰਡਰਸਟੈਂਡ ਹੋਊਗੀ ਜਾਂ ਕੋਈ ਜਾਂ ਕੋਈ ਉਸ ਗਲਤ ਫਹਿਮੀ ਇਸ ਤਰ੍ਹਾਂ ਹੋਈ ਵੀ ਉਹਨੇ ਆਪਣਾ ਗੱਡੀ ਰਖਵਾਈ ਹੈ ਸਕੂਲ ਵਾਲੇ ਨੇ ਫੀਆਰ ਦਰਜ ਕਰਵਾ ਦਿੱਤੀ ਹੈ ਸਾਡੀ ਵੀ ਇਹੀ ਮੰਗ ਹੈ ਵੀ ਉਹਦੇ ਤੇ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਵੇਂ ਦੇਖ ਦੂੰ ਜਿਹੜੀ ਸਿਕਿਉਰਟੀ ਹੈ ਇਹ ਘਟਨਾ ਪਾਪਦੀ ਹੈ ਇਹ ਬਹੁਤ ਮਾੜੀ ਘਟਨਾ ਹੈ ਜੀ ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਕੀ ਮੰਗਤ ਹੈ ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਕੋਈ ਵੀ ਹੈ ਇਸ ਤਰ੍ਹਾਂ ਦੀ ਜੋ ਅੱਗੇ ਤੋਂ ਹਰਕਤ ਨਾ ਹੋ ਸਕੇ ਬੱਚੇ ਬਹੁਤ ਜਿਆਦਾ ਡਰ ਸਹਿਮ ਗਏ ਨੇ ਵੀ ਇਹਨਾਂ ਦਾ ਕੀ ਛੋਟੇ ਬੱਚੇ ਨੇ 18 ਸਾਲ ਤੋਂ ਸਾਰੇ ਛੋਟੇ ਬੱਚੇ ਨੇ ਹਾਂਜੀ ਮੇਰਾ ਨਾਮ ਪਰਮਿੰਦਰ ਕੌਰ ਹੈ ਜੀ ਤੇ ਮੈਂ ਗਗੜੇ ਪਿੰਡ ਦੀ ਰਹਿਣ ਵਾਲੀ ਹਾਂ ਤੇ ਸਾਡੇ ਬੱਚੇ ਤੇ ਗਾਰਡਨ ਵੈਲੀ ਸਕੂਲ ਚ ਪੜਦੇ ਆ ਦਿਵਾਲਪੁਰਾ ਐਕਸਕਲੂਜਨ ਪਲਸ 1 ਦੇ ਬੱਚੇ ਤੇ ਮਾਛੀਵਾਲੇ ਬ੍ਰਾਂਚ ਆ ਸਾਡੀ ਉਤੋਂ ਪੇਪਰ ਦੇ ਚਾਰੇ ਸੀ ਵਾਪਿਸ ਤੇ ਇਧਰ ਹਾਈਵੇ ਕੰਨੀ ਕੋਦਮ ਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ ਫੋਰਚੂਨਰ ਗੱਡੀ ਉਹ ਉਤਰ ਕੇ ਇਹਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਤੋਂ ਨੰਮ ਕਹ ਰਹੀ ਸੀ ਕੋਈ ਬੱਚਾ ਵੀ ਵੀਡੀਓ ਵਗੈਰਾ ਕੁਝ ਕਰ ਰਿਹਾ ਕਿ ਚੇਤੇ ਮਤਲਬ ਬੱਚੇ ਨੂੰ ਡਿਲੀਟ ਕਰਵਾਈ ਜਾਵੇ ਫਿਰ ਉਹਨੇ ਕਿਹਾ ਵੀ ਡਰਾਈਵਰ ਨੇ ਤੁਸੀਂ ਆਪ ਕਹੋ ਅੰਦਰ ਜਾ ਕੇ ਉਹ ਲੇਡੀ ਮਤਲਬ ਜ਼ਿੰਦਗੀ ਚ ਚਲੀ ਗਈ ਤੇ ਇੱਕ ਉਹਨਾਂ ਬੱਚੇ ਦੇ ਅੰਦਰ ਜਾ ਕੇ ਮਤਲਬ ਗਨ ਪੁਆਇੰਟ ਤੇ ਉਹਨੂੰ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ ਫਿਰ ਨਾਲ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਵੀ ਵੀਡੀਓ ਦੁਬਾਰਾ ਪੂਰੀ ਸੈਕਲ ਬਿੰਚੋਂ ਵੀ ਡਿਲੀਟ ਕਰਦੇ ਪ੍ਰੋਪਰਲੀ ਦੋਨੋਂ نیچے ਉਹ ਮਤਲਬ ਉੱਤਰ ਗਈ ਪਰ ਮੇਰੇ بیٹے ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ساری ਘਟਨਾ ਤਾਂ ਸੀ ਬਿਲਕੁਲ ਇੱਕਦਮ ਸ਼ੌਕ ਬੋਗ ਗਈ ਕਿਵੇਂ ਹੋ ਗਿਆ ਇਸ ਤਰ੍ਹਾਂ ਮਨੇ ਇੰਨੀ ਮੰਦ ਭਾਗੀ ਘਟਨਾ ਮੇਨ ਹਾਈਵੇ ਸੀਗਾ ਆਪਣਾ ਕਿੰਨੇ ਕਵਜੇ ਦੀ ਘਟਨਾ ਹੋਈ ਉਹ ਜੀ ਆਈ ਥਿੰਕ 12:35 ਤੋਂ 12:45 ਤੱਕ ਦਾ 50 ਤੱਕ ਦੀ ਹੈ

ਜੀ ਅੱਜ ਸਾਡੇ ਸਕੂਲ ਨਾਲ ਸਾਡੇ ਬੱਚਿਆਂ ਨਾਲ ਇਹ ਕੁਝ ਹੋਇਆ ਬੱਚਿਆਂ ਦੀ ਯੂਨੀਫਾਰਮ ਪਾਈ ਹੋਈ ਸੀ ਸਪੋਜ਼ ਫਿਰ ਵੀ ਮਤਲਬ ਇੱਕ ਅਨਨੋਨ ਲੇਡੀ ਕਨਨਨ ਪਰਸਨ ਕਿਉਂਕਿ ਕਿਸੇ ਮਤਲਬ ਵੈਂਚੀ ਜਾ ਕੇ ਸਿੱਧਾ ਕਿਸੇ ਨੂੰ ਗਨਪੁਆਇੰਟ ਰੱਖ ਸਕਦਾ ਹੈ ਬੱਚੇ ਸਾਰੇ ਮਾਈਨਰ ਸੀਗੇ ਕੋਈ 18 ਅਜਿਹਾ ਮਤਲਬ ਬੱਚਾ ਨਹੀਂ ਸਾਰੇ 16 15 ইয়ার্স 올ਡ ਸੀਗੇ ਬੱਚੇ ਤੇ ਕੱਲ ਨੂੰ ਕਿਸੇ ਹੋਰ ਨੇ ਵੀ ਘਟਨਾ ਵਾਪਰ ਸਕਦੀ ਹੈ ਜੇਕਰ ਪ੍ਰਸ਼ਾਸਨ ਇਸ ਦਾ ਚੰਗੀ ਤਰ੍ਹਾਂ ਇਨਕੁਆਰੀ ਨਾ ਕਰਕੇ ਇਹ ਰਿਜ਼ਲਟ ਨਾ ਕੱਢੇ ਉਹ ਲੇਡੀ ਨਾ ਫੜੀ ਗਈ ਉਹ ਬੰਨੋ ਕੋਈ ਇੱਕ ਵਾਰ ਹਾਂਜੀ ਸਕੂਲ ਵੱਲੋਂ ਹੀ ਕੰਪਲੇਂਟ ਲਗਾਈ ਹੋਈ ਸੀ ਗਈ ਹੈ ਜੀ ਸਾਡੇ ਵੱਲ ਵੀ ਅਸੀਂ ਵੀ ਕੰਪਲੇਂਟ ਦਿੱਤੀ ਆ ਸਮਰਾਲਾ ਸਿਟੀ ਸੈਂਟਰ 'ਚ ਕੀ ਮੰਗ ਕਰਦੇ ਹੁਣ ਜਿਹੜੇ ਅੱਥੇ ਐ ਦੇਨ ਦੇ ਹਾੜੇ ਇਦਾਂ ਦੀ ਵਾਰਦਾਤ ਆ ਜਿਹੜੀ ਹੋਣ ਜਾ ਰਹੀ ਸੀ ਜੀ ਬਹੁਤ ਘਟਣਾ ਹੋ ਸਕਦਾ ਹਾਂਜੀ ਬਿਲਕੁਲ ਹੋ ਸਕਦੀ ਸੀ ਜੀ ਅਗਰ ਆਪਨਾ ਕਰੇ ਜੇ ਉਹ ਲੇਡੀ ਮਤਲਬ ਕੋਈ ਕਹੇ ਬੱਚੇ ਕਹੇ ਵੀ ਸ਼ਾਇਦ ਉਹਨੇ ਕੁਝ ਮਤਲਬ ਡਰਗ ਵਗੈਰਾ ਕਿਤੇ ਆਈ ਸੀ ਜਾਂ ਪਤਾ ਨਹੀਂ ਹੋ ਸਕਦਾ ਕੋਈ ਸੀਨੀਅਰ ਅਫੀਸਰ ਮੰਨ ਲਓ ਜੀ ਹੁੰਦੀ ਹੈ ਪਰ ਉਹਨੇ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਬੱਚਿਆਂ ਤੇ ਜਾਂ ਕਿਸੇ ਵੀ ਪਰਸਨ ਉੱਪਰ ਉਹ ਗਨ ਪੁਆਇੰਟ ਕਰੇਗੀ ਕਿਉਂਕਿ ਸਰ ਸਭ ਨਿੰਦਕ ਜੋ ਕੇ ਚੀਜ਼ ਕੁਝ ਪਤਾ ਲੱਗਿਆ ਵੀ ਉਹ ਨਸ਼ੇ ਦੀ ਹਾਲਤ ਵਿੱਚ ਸੀ ਕੁਝ ਤਾਂ ਬੱਚੇ ਕਹਿ ਰਹੇ ਵੀ ਥੋੜਾ ਜਿਹਾ ਲੱਗਦਾ ਸੀ 스멜 ਦੀ ਉਹ ਤਾਂ ਆ ਰਹੀ ਸੀ ਤੇ ਸ਼ਾਇਦ ਮਸ਼ੇਰੀ ਸੀ ਕਿਉਂਕਿ ਕੋਈ ਕੋ ਨਾਰਮਲ ਬੰਦਾ ਤਾਂ ਕੁਝ ਨਹੀਂ ਕਰ ਸਕਦਾ ਜੀ ਪੜਿਆ ਲਿਖਿਆ ਜੀ ਨਾਰਮਲ ਬੰਦਾ ਪਰ ਉਹ ਦੇਖਣ ਨੂੰ ਐਜੂਕੇਟ ਲੱਗਦੀ ਸੀ 35 ਕੋਈ ਨੰਬਰ ਵਗੈਰਾ ਕੋਈ ਗੱਡੀ ਨਹੀਂ ਸੀਗਾ ਕੱਲ ਸਾਰੇ ਬਾਰੀ ਇਹਨੇ ਕਹੇ ਸੀ ਕਿ ਕਿਸੇ ਨੇ ਨੰਬਰ ਨਹੀਂ ਚੈੱਕ ਕੀਤਾ ਤੇ ਗੱਡੀ 'ਚ ਹੋਰ ਕੋਈ ਨਹੀਂ ਸਿਰਫ ਉਹ ਇਕੱਲੀ ਆਪ ਹੀ ਚਲਾ ਰਹੀ ਸੀ ਮੇਰਾ ਨਾਮ ਹੈ ਰਾਮ ਲਾਲ ਪਿੰਡ ਸਿਹਾਲਾ ਜੀ ਮੇਰਾ ਤੇ ਕੀ ਕੰਮ ਕਰਦਾ ਮੈਂ ਡਰਾਈਵਿੰਗ ਕਰਦਾ ਜੀ ਆਪਣੇ ਗਾਰਡਨ ਵੈਲੀ ਦੇ ਸਕੂਲ ਚ ਕੱਲ ਕੀ ਘਟਨਾ ਹੋਈ ਹੈ ਜਿਹੜੀ ਘਟਨਾ ਵਾਪਰੀ ਹੈ ਜਿਹੜੀ ਇਹ ਘਟਨਾ ਹੋਈ ਹੈ ਜੇ ਮੈਂ ਮੱਛੋੜਾ ਸਾਹਿਬ ਤੋਂ ਆ ਰਿਹਾ ਤਾਂ ਜੀ ਬੱਚੇ ਲੈ ਕੇ ਆ ਪਲੱਸ 2 ਵਾਲੇ ਉਹਨਾਂ ਨੂੰ 12 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ ਮੈਂ 12:40 ਤੇ ਆਪਣੇ ਆ ਬਾਈਪਾਸ ਤੇ ਸਮਰਾਲਾ ਬਾਈਪਾਸ ਤੇ ਆ ਗਿਆ ਤੇ ਤੇ ਮੈਂ ਤਾਂ ਆਪਣਾ ਆਰਮ ਨਾਲ ਆ ਰਿਹਾ ਜੀ 40 ਕਿ ਦੀ ਸਪੀਡ ਤੇ ਤੇ ਪਿੱਛੋਂ ਫੋਰਚੂਨਰ ਗੱਡੀ ਆਈ ਜੀ ਮੇਰੇ ਮਗਰ ਆਉਂਦੀ ਸੀ ਉਹ ਜਦ ਮੈਂ ਪੁਲ ਉੱਤਰਿਆ ਜੀ ਜਦ ਪੁਲ ਉੱਤਰ ਤੇ ਦੇਖੀ ਜਦੋਂ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ ਜਦ ਮੇਰੇ ਅੱਗੇ ਲਾਈ ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕੀਤੀ ਮੈਂ ਕਿਹਾ ਵੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ ਜਦ ਉਹਨੇ ਹੌਲੀ ਕਰ ਲਈ ਗੱਡੀ ਮੇਰੇ ਮੂਰੇ ਉਹਨੇ ਰੋਕ ਕੇ ਜੀ ਗੱਡੀ ਫਿਰ ਦੋ ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਵਾੜ ਲਈ ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੂਰੇ ਪਿਸਤਲ ਉਹਦੇ ਹੱਥ ਦੇ ਵਿੱਚ ਤਾਂ ਜਿਹਦੇ ਗੱਡੀ ਦੇ ਵਿੱਚ ਆ ਚੜੀ ਜੀ ਆ ਕੇ ਉਹ ਜਿਹਦੇ ਬੱਚੇ ਨੂੰ ਕਹਿਣ ਲੱਗੀ ਵੀ ਉੱਠ ਕਹਿੰਦੀ ਤੇ ਮੇਰੀ ਮੂਵੀ ਬਣਾਈ ਜਾ ਮੇਰੀ ਮੂਵੀ ਡਿਲੀਟ ਕਰ ਵਾਜੇ ਇਹਨੇ ਗੱਲ ਕਹਿ ਕੇ ਉਹ ਜਾਦੇ ਹੋਏ ਪਿਸਤਲ ਲੈ ਕੇ ਫੇਰ ਆਪਣੀ ਗੱਡੀ ਚਲੇ ਗਈ ਉਹਦਾ ਨੰਬਰ ਨਹੀਂ ਦੇਖ ਪਾਈ ਸੀ ਉਹਨੇ ਟੇਢੀ ਕਰਕੇ ਲਾਤੀ ਜੀ ਗੱਡੀ ਕੀ ਲੱਗਦਾ ਲੇਡੀ ਕੀ ਕੀ ਸੀ ਕੀ ਮਰਦੀ ਸੀ ਕੀ ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ ਲੇਡੀ ਜਿਹੋ ਹੀ ਹੈਗੀ ਸੀ 35 ਦੇ ਸਪੈਕਟਿਕ ਸਾਲ ਦੇ ਗੇੜ ਚ ਸੀ ਤੇ ਕਿੱਦਾਂ ਦਾ ਬਿਹੇਵੀਅਰ ਕਰਹਾ ਜਾ ਸੀ ਉਹਦਾ ਕੁਛ ਐਡਾ ਦਾ ਕੁਛ ਲੱਗਿਆ ਨਹੀਂ ਖਾਦਾ ਆ ਇਹਨਾਂ ਅੰਗਰੇਜ਼ੀ ਜੀ ਬੋਲਿਆ ਜੀ ਆ ਕੇ ਉਹ ਗੱਡੀ ਦੇ ਵਿੱਚ ਯਾਨੀ ਮੈਨੂੰ ਕੁਛ ਨਹੀਂ ਕਿਹਾ ਜੀ ਉਹਨੇ ਉਹਨੇ ਆ ਕੇ ਉਹ ਬੱਚਾ ਹੀ ਥਾਣ ਲਿਆ ਜਿਹਨੇ ਮੂਵੀ ਬਣਾਈ ਜੀ ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੁਣ ਸਟੂਡੈਂਟ ਤੋਂ ਇਦਾਂ ਦੇ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀ ਜਿਹੜੀ ਡਿਲੀਟ ਕਰਾਈ ਗਈ ਆ ਇਹ ਨਹੀਂ ਮੈਨੂੰ ਪਤਾ ਹੁਣ ਮੇਰਾ ਤਾਂ ਮੂਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੇ ਕਿਹੜਾ ਬੱਚੇ ਨੇ ਬਣਾਈ ਆ ਕਿਹੜੇ ਨੇ ਨਹੀਂ ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਟ ਵੀ ਪਤਾ ਨਹੀਂ ਕੋਈ ਮੇਤੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਰੇ ਗੱਡੀ ਰੋਕੀ ਹੈ ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਇਹ ਬਹੁਤ ਮੰਨ ਭਾਗੀ ਘਟਨਾ ਹੋਈ ਹੈ ਜੀ ਇਹ ਉਹ ਜੇ فرض ਕੀਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੇ ਸੀ ਮੇਰੇ ਵੀ ਮਾਰ ਸਕਦੇ ਸੀ ਇਹ ਜਿਹੜੀ ਬਹੁਤ ਮੰਨ ਭਾਗੀ ਹੋਈ ਹੈ ਜੀ ਤੇ ਬੱਚੇ ਡਰਦੇ ਹੋਣੇ ਅੱਜ ਆਏ ਵੀ ਨਹੀਂ ਹੋਣੇ ਕਈ ਤਸਵੀਰਾਂ ਹਾਂ ਜੀ ਅੱਜ ਆਏ ਵੀ ਨਹੀਂ ਬੱਚੇ ਕਈ ਤੇ ਬਹੁਤ ਜਣੇ ਮੰਨ ਭਾਗੀ ਹੋਈ ਜੀ ਕੀ ਕੀ ਕਹਿਣਾ ਕਿ ਉਹਨੇ ਮੰਗ ਕੀ ਕਰਦਿਆਂ ਕਹਿਣਾ ਜਾਂਦਾ ਵੀ ਇਹਦੀ ਕਿਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਵੱਲੋਂ ਫੇਰ ਆ ਕੇ ਸਕੂਲ ਚ ਦੱਸਿਆ ਗਿਆ ਐਫ ਆਈ ਆਰ ਦਰਜ ਕਰਾਈ ਗਈ ਹੈ ਹਾਂ ਜੀ ਸਮਰਾਲਾ ਥਾਣੇ ਦੇ ਵਿੱਚ ਐਫ ਆਰ ਦਰਜ ਕਰਾਈ ਗਈ ਹੈ ਠੀਕ ਅਰੇ ਕਿ ਮਾਮਲਾ ਸੀ ਕਿ ਉਹ ਬਸ ਚੁੱਪੀ ਗਈ ਜੀ ਕੱਲ ਸਕੂਲ ਬੈਂਡ ਤੇ ਕੀ ਹੈਗਾ ਜੀ ਮਾਮਲਾ ਸਾਰਾ ਮਾਮਲਾ ਸਾਡੇ ਧਿਆਨ ਚ ਆਇਆ ਗਾਰਡਨ ਵੈਲੀ ਧਿਆਲਪੁਰਾ ਦੇ ਬੱਚੇ ਪਲੱਸ 2 ਔਰ ਪਲੱਸ 1 ਵਾਲੇ ਬੱਚੇ ਕੱਲ ਮਾਛੀਵੜਾ ਸਾਹਿਬ ਤੋਂ ਆ ਰਹੇ ਸੀ ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਧਿਆਲਪੁਰਾ ਵੱਲ ਨੂੰ ਕ੍ਰੋਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਆ ਕੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ ਗੱਡੀ ਦੇ ਵਿੱਚੋਂ ਇੱਕ ਲੇਡੀਜ਼ ਉਤਰੀ ਉਤਰ ਕੇ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਬੈਨ ਦੇ ਵਿੱਚ ਇੱਕ ਲੜਕਾ ਬੈਠਾ ਉਹਨੇ ਮੇਰੀ ਵੀਡੀਓ ਬਣਾਈ ਹੈ ਉਹ ਡਿਲੀਟ ਕਰਾਓ ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ ਲੇਡੀਜ਼ ਘੁੰਮ ਕੇ ਬੱਸ ਦੇ ਵਿੱਚ ਆ ਗਈ ਤੇ ਉਹਨਾਂ ਨੇ ਲੜਕਾ ਪਸਾਣ ਲਿਆ ਲੜਕੇ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ ਇਸ ਨੂੰ ਡਿਲੀਟ ਕਰੋ ਲੜਕੇ ਨੇ ਡਿਲੀਟ ਕਰਤੀ ਤੇ ਲੇਡੀਜ਼ ਚਲੇ ਗਏ ਸਰ ਇਹ ਵੀ ਗਿਆ ਜਾਂਦਾ ਵੀ ਗਨਪੁਆਇੰਟ ਤੇ ਹੋਇਆ ਜੀ ਜਦਾ ਇਨਸੀਡੈਂਟ ਕੀ ਹੈ ਇਹਦੇ ਵਿੱਚ ਅਸੀਂ ਡਰਾਈਵਰ ਨੂੰ ਬੁਲਾਇਆ ਸੀ ਹੁਣ ਡਰਾਈਵਰ ਦੇ ਬਿਆਨ ਲਿਖੇ ਨੇ ਡਰਾਈਵਰ ਨੇ ਇਹ ਗੱਲ ਦੱਸਿਆ ਜਦੋਂ ਲੇਡੀਜ਼ ਗੱਡੀ ਵਿੱਚ ਉਤਰੀ ਲੇਡੀਜ਼ ਦੇ ਹੱਥ ਵਿੱਚ ਰਵਲਵਰ ਸੀ ਤੇਰ ਵਾਲਵਰ ਕਬਰ ਦੇ ਵਿੱਚ ਸੀ ਤੇ ਉਹ ਦਾ ਹੱਥ ਥੱਲੇ ਸੀ ਰਵਲਵਰ ਉਹਨੇ ਫੜਿਆ ਸੀ ਕਬਰ ਦੇ ਵਿੱਚ ਸੀ ਰਵਲਵਰ ਉਹ ਐਦੀ ਜਦੋਂ ਗਈ ਉਹ ਕਬਰ ਦੇ ਵਿੱਚ ਸੀ ਥੱਲੇ ਕਿਸੇ ਵੱਲ ਤਾਂ ਨਹੀਂ ਨਾ ਹੀ ਕਿਸੇ ਨਾਲ ਕੋਈ ਉਹ ਜਿਹੜੇ ਲੜਕੇ ਦੀ ਵੀਡੀਓ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ ਲੇਡੀਜ਼ ਨੇ ਉਹਦਾ ਫੋਨ ਨਹੀਂ ਫੜਿਆ ਤੇ ਹੁਣ ਕੀ ਜਾਂਚ ਕਰ ਰਹੇ ਜੀ ਇਹਦੇ ਵਿੱਚ ਅਸੀਂ ਕੈਮਰੇ ਖੰਗਾਰ ਰਹੇ ਹਾਂ ਜੀ ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ ਪ੍ਰਿੰਸੀਪਲ ਸਾਹਿਬ ਵੱਲੋਂ ਉਹਦੇ ਵਿੱਚ ਅ ਉਹਨਾਂ ਨੇ ਗੱਡੀ ਐਂਡੈਵਰ ਦੱਸੀ ਐ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚੂਨਰ ਜੀ ਉਹ ਇਹਦੇ ਵਿੱਚ ਸਾਨੂੰ ਥੋੜੀ ਜਿਹੀ ਕਨਫਿਊਜ਼ਨ ਹੈ ਤੇ ਬਾਕੀ ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਸਕੂਲ ਦੀ ਉਹਦੇ ਵਿੱਚ ਕੈਮਰੇ ਨਹੀਂ ਲੱਗੇ ਜੋ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਐ ਉਹਨਾਂ ਨੇ ਕਹੇ ਵੀ ਕੈਮਰੇ ਜੱ ਲੱਗੇ ਐ ਕੈਮਰੇ ਖਰਾਬ ਹੋਏ ਨੇ ਜਾਂ ਇਹਦੇ ਵਿੱਚ ਜੇ ਕੋਈ ਗੱਲ ਹੋਉਂਦੀ ਐ ਤਾਂ ਨੋਟ ਵੀ ਕਰ ਲਈ ਜੋ ਕੋਈ ਗੱਲ ਸਾਹਮਣੇ ਆਂਦੀ ਉਹਦੇ ਸਾਬ ਨਾਲ ਕਾਰਵਾਈ ਹੋਏਗੀ ਜੀ ਪਰ ਗੱਡੀ ਟ੍ਰੈਸ ਕਰ ਲਈ